ਹਾਂਜੀ, ਸੋਸ਼ਲ ਮੀਡੀਆ ਪਲੇਟਫਾਰਮ ਰਾਹੀਂ ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ ਹੈ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜੋ ਆਪਾਂ ਇੱਕ ਦੋ ਮੁੱਦਿਆਂ ਤੇ ਗੱਲਬਾਤ ਕਰਨੀ ਹੈ, ਜੋ ਸਭ ਤੋਂ ਵੱਡਾ ਮੁੱਦਾ ਹੈ ਜੋ ਕਿਸਾਨੀ ਦਾ, ਇਸ ਵਕਤ ਜੋ ਚਰਚਾ ਚੱਲ ਰਹੀ ਹੈ ਕਿ ਯੂ ਐਸ ਏ ਤੋਂ ਇੱਕ ਵਫਦ ਹੈ ਜਿਹੜਾ ਉਹ ਭਾਰਤ ਦੇ ਵਿੱਚ ਆਇਆ ਹੈ, ਦਿੱਲੀ ਦੇ ਵਿੱਚ ਕੇਂਦਰ ਸਰਕਾਰ ਦੇ ਨਾਲ ਉਹਨਾਂ ਦੀ ਜਿਹੜੀ ਗੱਲਬਾਤ ਉਹ ਚੱਲ ਰਹੀ ਹੈ। ਉਹ ਕਹਿੰਦੇ ਆ ਕਿ ਸਾਡੇ ਨਾਲ ਜੋ ਭਾਰਤ ਹੈ ਉਹ ਜ਼ੀਰੋ ਟਰੇਡ ਨੀਤੀ ਤੇ ਸਮਝੌਤਾ ਕਰੇ, ਕਿ ਟੈਕਸ ਹੈ ਜਿਹੜਾ ਉਹਨੂੰ ਜ਼ੀਰੋ ਕਰੇ, ਕਿਉਂਕਿ ਜੋ ਅਮਰੀਕਾ ਤੋਂ ਅੱਗੇ ਭਾਰਤ ਦੇ ਵਿੱਚ ਚੀਜ਼ ਕੋਈ ਵੀ ਆਉਂਦੀ ਹੈ, ਉਹਦੇ ਉੱਤੇ ਜਿਹੜਾ ਭਾਰਤ ਸਰਕਾਰ ਵੱਲੋਂ ਉਹ ਵੱਖ-ਵੱਖ ਤਰ੍ਹਾਂ ਦਾ ਟੈਕਸ ਹੈ ਜਿਹੜਾ ਲਾਇਆ ਜਾਂਦਾ ਵਾ, ਜਿੱਦਾਂ ਐਗਰੀਕਲਚਰ ਦੇ ਉੱਪਰ ਉਨਤਾਲੀ ਪਰਸੈਂਟ, ਜੇ ਕੋਈ ਸੇਬ ਵਗੈਰਾ ਯੂ ਐਸ ਏ ਦੇ ਵਿੱਚੋਂ ਜਿਹੜਾ ਵਾਸ਼ਿੰਗਟਨ ਦੇ ਵਿੱਚੋਂ ਸੇਬ ਆਉਂਦਾ ਉਹਦੇ ਤੇ ਪੰਜਾਹ ਪਰਸੈਂਟ, ਜਾਂ ਹੋਰ ਵੀ ਕੋਈ ਇਲੈਕਟ੍ਰੋਨਿਕਸ ਚੀਜ਼ਾਂ ਵਗੈਰਾ ਜੋ ਵੀ ਆਉਂਦੀਆਂ ਉਹਦੇ ਤੇ ਵੱਖ-ਵੱਖ ਜਿਹੜਾ ਏ ਉਹ ਟੈਕਸ ਲਾਇਆ ਜਾਂਦਾ ਵਾ। ਤੇ ਜਿਹੜੀਆਂ ਭਾਰਤ ਦੇ ਵਿੱਚੋਂ ਕੋਈ ਵੀ ਚੀਜ਼ ਹੈ ਜਿਹੜੀ ਅਮਰੀਕਾ ਦੇ ਵਿੱਚ ਜਾਂਦੀ ਹੈ, ਉਹਦੇ ਤੇ ਅਮਰੀਕਾ ਵੱਲੋਂ ਜਿਹੜਾ ਉਹ ਪੰਜ ਪਰਸੈਂਟ ਟੈਕਸ ਲਾਇਆ ਜਾਂਦਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਾਂ ਤਾਂ ਤੁਸੀਂ ਵੀ ਸਾਡੇ ਜਿੰਨਾ ਹੀ ਟੈਕਸ ਲਾਓ, ਸੇਮ ਟੈਕਸ ਕਰੋ ਪੰਜ ਪਰਸੈਂਟ, ਜਾਂ ਫਿਰ ਜ਼ੀਰੋ ਟੈਕਸ ਤੇ ਜ਼ੀਰੋ ਟਰੇਡ ਨੀਤੀ ਤੇ ਸਾਡੇ ਨਾਲ ਤੁਸੀਂ ਜਿਹੜਾ ਉਹ ਸਮਝੌਤਾ ਕਰੋ, ਜ਼ੀਰੋ ਟੈਰਿਫ ਹੈ ਜਿਹੜਾ ਉਹ ਕੀਤਾ ਜਾਵੇ। ਜੇਕਰ ਇਸ ਤਰ੍ਹਾਂ ਹੁੰਦਾ ਹੈ ਤੇ ਇਹਦਾ ਜਿਹੜਾ ਸਭ ਤੋਂ ਵੱਡਾ ਨੁਕਸਾਨ ਹੈ ਉਹ ਜਿਹੜਾ ਵਾ ਕਿਸਾਨੀ ਖੇਤਰ ਦੇ ਵਿੱਚ ਦੇਖਣ ਨੂੰ ਮਿਲਦਾ, ਖਦਸ਼ਾ ਪੈਦਾ ਹੁੰਦਾ ਹੈ ਕਿ ਜਿਹੜਾ ਕਿਸਾਨੀ ਖੇਤਰ ਦੇ ਵਿੱਚ ਸਭ ਤੋਂ ਵੱਡਾ ਨੁਕਸਾਨ ਹੈ ਉਹ ਇਸ ਜ਼ੀਰੋ ਟਰੇਡ ਸਮਝੌਤਾ ਜੇਕਰ ਹੁੰਦਾ ਭਾਰਤ ਯੂ ਐਸ ਏ ਦਾ ਤਾਂ ਉਹਨੂੰ ਹੋਵੇਗਾ। ਉਹ ਇਸ ਤਰ੍ਹਾਂ ਹੋਵੇਗਾ ਕਿ ਜੋ ਅਮਰੀਕਾ ਹੈ ਉਹ ਚੌਥਾ ਸਭ ਤੋਂ ਵੱਡਾ ਦੇਸ਼ ਹੈ ਜਿਹੜਾ ਕਣਕ ਦਾ ਉਤਪਾਦਨ ਕਰਦਾ ਹੈ, ਤੇ ਜਿਹੜੀ ਅਮਰੀਕਾ ਦੀ ਕਣਕ ਹੈ ਉਹ ਜੇ ਜ਼ੀਰੋ ਟਰੇਡ ਨੀਤੀ ਸਮਝੌਤਾ ਹੋ ਜਾਂਦਾ ਹੈ, ਅੱਗੇ ਜਿਹੜੀ ਕਣਕ ਹੈ ਉਹ ਭਾਰਤ ਦੇ ਵਿੱਚ ਬੈਨ ਹੈ, ਬੰਦ ਹੈ, ਮਤਲਬ ਕਿ ਟੈਕਸ ਜ਼ਿਆਦਾ ਹੋਣ ਦੇ ਕਾਰਨ ਉਹ ਨਹੀਂ ਆਉਂਦੀ। ਜੇ ਜ਼ੀਰੋ ਟੈਕਸ ਕਰ ਦਿੱਤਾ ਜਾਂਦਾ ਹੈ, ਐਗਰੀਕਲਚਰ ਗੁੱਡਸ ਵੀ ਵਿੱਚ ਲੈ ਕੇ ਜ਼ੀਰੋ ਟੈਕਸ ਕਰ ਦਿੱਤਾ ਜਾਂਦਾ ਹੈ, ਤੇ ਉਹ ਜਿਹੜੀ ਕਣਕ ਹੈ ਅਮਰੀਕਾ ਦੇ ਵਿੱਚੋਂ ਉਹ ਲਗਭਗ ਦੋ ਹਜ਼ਾਰ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਇੰਡੀਆ ਦੇ ਵਿੱਚ ਪਹੁੰਚ ਜਾਵੇਗੀ। ਤੇ ਜਿਹੜੀ ਆਪਣੀ ਇੱਥੇ ਪੰਜਾਬ ਦੇ ਵਿੱਚੋਂ ਜਾਂ ਹੋਰ ਸੂਬਿਆਂ ਦੇ ਵਿੱਚੋਂ ਐਮਐਸਪੀ ਤੇ ਕਣਕ ਇਸ ਵਕਤ ਖਰੀਦੀ ਜਾ ਰਹੀ ਹੈ, ਕੋਈ ਉਹਦਾ ਰੇਟ ਲਗਭਗ ਚੌਵੀ ਸੌ ਤੋਂ ਪੱਚੀ ਸੌ ਦੇ ਵਿੱਚ ਹੈ ਪ੍ਰਤੀ ਕੁਇੰਟਲ। ਤੇ ਜੇਕਰ ਉਹੀ ਕਣਕ ਦੋ ਹਜ਼ਾਰ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਅਵੇਲੇਬਲ ਹੋ ਜਾਵੇਗੀ ਇੰਡੀਆ ਦੇ ਵਿੱਚ, ਤਾਂ ਜਿਹੜੀ ਪੱਚੀ ਸੌ ਵਾਲੀ ਆਪਣੀ ਕਣਕ ਐਮਐਸਪੀ ਵਾਲੀ, ਇਹਨੂੰ ਕਿਸੇ ਨੇ ਨਹੀਂ ਪੁੱਛਣਾ, ਕਿਉਂਕਿ ਹਰ ਕੋਈ ਕੋਈ ਵੀ ਖਰੀਦਦਾਰ ਹੈ ਉਹ ਇਹੀ ਚਾਹੁੰਦਾ ਹੈ ਕਿ ਜਿਹੜਾ ਉਹਨੂੰ ਚੀਜ਼ ਹੈ ਉਹ ਘੱਟ ਰੇਟ ਤੇ ਮਿਲੇ। ਜੇਕਰ ਉਹੀ ਕਣਕ ਦੋ ਹਜ਼ਾਰ ਰੁਪਏ ਕੁਆਂਟਲ ਉਪਲਬਧ ਹੋਵੇਗੀ ਤੇ ਪੱਚੀ ਸੌ ਨੂੰ ਕੋਈ ਨਹੀਂ ਖਰੀਦੇਗਾ। ਸੋ ਕਿਤੇ ਨਾ ਕਿਤੇ ਥੋੜ੍ਹੇ ਸਮੇਂ 'ਚ ਅਗਲੇ ਟਾਈਮ 'ਚ ਜਾ ਕੇ ਜਿਹੜਾ ਸਰਕਾਰ ਵੱਲੋਂ ਐਮਐਸਪੀ ਤੋਂ ਵੀ ਜਿਹੜਾ ਹੱਥ ਹੈ ਉਹ ਖਿੱਚ ਲਿਆ ਜਾਵੇਗਾ, ਕਿਉਂਕਿ ਜਦੋਂ ਜ਼ਿਆਦੀ ਚੀਜ਼, ਕੋਈ ਜ਼ਿਆਦੀ ਵਸਤੂ ਅਵੇਲੇਬਲ ਹੋ ਜਾਂਦੀ ਹੈ ਮਾਰਕੀਟ ਦੇ ਵਿੱਚ ਤੇ ਉਹਦਾ ਰੇਟ, ਇਹ ਆਬਵੀਅਸ ਜਿਹੀ ਗੱਲ ਹੈ ਕਿ ਡਾਊਨ ਹੋ ਜਾਂਦਾ ਵਾ।
ਸੋ ਸਰਕਾਰ ਲਗਭਗ ਜਿਹੜੀ ਸੈਂਟਰ ਸਰਕਾਰ ਹੈ, ਸੱਤਰ ਤੋਂ ਅੱਸੀ ਕਰੋੜ ਲੋਕਾਂ ਨੂੰ ਜਿਹੜਾ ਮੁਫਤ ਅਨਾਜ ਦਿੰਦੀ ਹੈ, ਜੋ ਰਾਸ਼ਨ ਡਿਪੂਆਂ ਜਾਂ ਹੋਰ ਵੀ ਸਰਕਾਰੀ ਅਦਾਰਿਆਂ ਦੇ ਰਾਹੀਂ ਵੰਡਿਆ ਜਾਂਦਾ ਵਾ, ਤੇ ਸਰਕਾਰ ਨੇ ਵੀ ਇਹੀ ਚਾਹਣਾ ਵਾ ਕਿ ਪੱਚੀ ਸੌ ਨੂੰ ਨਾ ਖਰੀਦਦੇ ਹੋਏ ਅਸੀਂ ਜਿਹੜੀ ਦੋ ਹਜ਼ਾਰ ਨੂੰ ਪ੍ਰਤੀ ਕੁਇੰਟਲ ਕਣਕ ਆ ਰਹੀ ਹੈ, ਉਹ ਖਰੀਦ ਕੇ ਲੋਕਾਂ ਦੇ ਵਿੱਚ ਵੰਡੀਏ, ਤੇ ਲੋਕਾਂ ਨੇ ਇੰਨੇ ਦੇ ਨਾਲ ਹੀ ਖੁਸ਼ ਹੋ ਜਾਣਾ ਹੁੰਦਾ ਕਿ ਸਾਨੂੰ ਜਿਹੜੀ ਉਹ ਫ੍ਰੀ ਮਿਲ ਰਹੀ ਆ। ਸੋ ਇਹ ਐਮਐਸਪੀ ਤੇ ਬਹੁਤ ਵੱਡਾ ਸੰਕਟ ਹੈ ਜਿਹੜਾ ਆ ਸਕਦਾ ਵਾ ਜੇਕਰ ਇਹ ਸਮਝੌਤਾ ਹੁੰਦਾ ਹੈ, ਕਿਉਂਕਿ ਬਾਕੀ ਚੀਜ਼ਾਂ ਤੇ ਤਾਂ ਇੰਡੀਆ ਨੇ ਜਿਹੜੀ ਆਪਣੀ ਹਾਮੀ ਭਰ ਦਿੱਤੀ ਹੈ ਕਿ ਅਸੀਂ ਟੈਕਸ ਹੈ ਜਿਹੜਾ ਉਹਦੇ ਵਿੱਚ ਤੁਹਾਨੂੰ ਤੁਹਾਡੇ ਬਰਾਬਰ ਟੈਕਸ ਲਾਵਾਂਗੇ ਜਾਂ ਜ਼ੀਰੋ ਟੈਕਸ ਜ਼ੀਰੋ ਟੈਰਿਫ ਕਰਨ ਲਈ ਤੁਹਾਡੇ ਨਾਲ ਅਸੀਂ ਤਿਆਰ ਹਾਂ। ਬਾਕੀ ਜਿਹੜਾ ਖੇਤੀਬਾੜੀ ਤੇ ਉਹਦੇ ਤੇ ਵਿਚਾਰ ਚਰਚਾ ਜਿਹੜੀ ਉਹ ਚੱਲ ਰਹੀ ਹੈ, ਕਿਉਂਕਿ ਅਮਰੀਕਾ ਨੇ ਕਿਹਾ ਕਿ ਐਗਰੀਕਲਚਰ ਦੇ ਵਿੱਚ ਨੂੰ ਵੀ ਤੁਸੀਂ ਵਿੱਚ ਰੱਖੋ, ਸਾਰਿਆਂ ਤੇ ਜ਼ੀਰੋ ਟੈਕਸ ਸਾਡੇ ਨਾਲ ਤੁਸੀਂ ਸਮਝੌਤਾ ਕਰੋ। ਜੇਕਰ ਇਹ ਹੁੰਦਾ ਵਾ ਤਾਂ ਖੇਤੀਬਾੜੀ ਸੈਕਟਰ ਨੂੰ ਬਹੁਤ ਵੱਡਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਨੁਕਸਾਨ ਜਿਹੜਾ ਕਿਸਾਨਾਂ ਦਾ ਹੋ ਸਕਦਾ ਵਾ, ਕਿਉਂਕਿ ਐਮਐਸਪੀ ਤੋਂ ਹੱਥ ਹੈ ਜਿਹੜਾ ਉਹ ਕਿਤੇ ਨਾ ਕਿਤੇ ਪਿੱਛੇ ਖਿੱਚਿਆ ਜਾ ਸਕਦਾ ਵਾ, ਕਿਉਂਕਿ ਜਦੋਂ ਸਸਤੀ ਕਣਕ ਉਪਲਬਧ ਹੋਵੇਗੀ ਤੇ ਖਰੀਦਦਾਰ ਸਾਰੇ ਆ ਜਿਹੜੇ ਉਹ ਉਧਰ ਹੀ ਜਾਣਗੇ। ਕਿਉਂਕਿ ਇੱਕ ਅੰਕੜਾ ਵੀ ਪਿੱਛੇ ਜੇ ਤੁਸੀਂ ਆਨਲਾਈਨ ਵੀ ਦੇਖ ਸਕਦੇ ਹੋ ਕਿ ਯੂਰਪ ਨੂੰ ਜਿਹੜੀ ਕਣਕ ਅਮਰੀਕਾ ਨੇ ਦੋ ਸੌ ਚੁਰੰਜਾ ਰੁਪਏ ਪ੍ਰਤੀ ਡਾਲਰ ਪ੍ਰਤੀ ਟਨ ਹੈਕਟੇਅਰ ਦੇ ਹਿਸਾਬ ਨਾਲ ਜਿਹੜੀ ਦਿੱਤੀ ਸੀ, ਕਿ ਮਤਲਬ ਦੋ ਸੌ ਚੁਰੰਜਾ ਡਾਲਰ ਦਾ ਇੱਕ ਟਨ ਕਣਕ ਹੈ ਜਿਹੜੀ ਉਹ ਮਤਲਬ ਉਹਨਾਂ ਯੂਰਪ ਨੂੰ ਭੇਜੀ ਸੀ। ਇੱਕ ਟਨ ਦੇ ਵਿੱਚ ਦਸ ਕੁਆਂਟਲ ਹੁੰਦੇ ਆ, ਜੇ ਦੋ ਸੌ ਚੁਰੰਜਾ ਨੂੰ ਤੁਸੀਂ ਡਾਲਰ ਦੇ ਇਸ ਵਕਤ ਦੇ ਰੇਟ ਦੇ ਹਿਸਾਬ ਨਾਲ ਗੁਣਾ ਕਰ ਲਓ ਤੇ ਕੋਈ ਦੋ ਹਜ਼ਾਰ ਰੁਪਏ ਕੁਆਂਟਲ ਦੇ ਹਿਸਾਬ ਨਾਲ ਕਣਕ ਬਣਦੀ ਹੈ। ਹਾਲਾਂਕਿ ਉਹਨਾਂ ਦੇ ਵਿੱਚ ਕੋਈ ਟੈਕਸ ਵੀ ਇਹਦੇ ਵਿੱਚ ਇਨਕਲੂਡ ਹੋਊਗਾ। ਜੇ ਆਪਣੇ ਨਾਲ ਜ਼ੀਰੋ ਟੈਕਸ ਤੇ ਸਮਝੌਤਾ ਹੋ ਜਾਂਦਾ ਵਾ ਤੇ ਇੱਥੇ ਵੀ ਜਿਹੜੀ ਅਠਾਰਾਂ ਸੌ ਤੋਂ ਦੋ ਹਜ਼ਾਰ ਦੇ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਕਣਕ ਹੈ ਜਿਹੜੀ ਯੂ ਐਸ ਏ ਵੱਲੋਂ ਵਾਧੂ ਭੇਜ ਦਿੱਤੀ ਜਾਏਗੀ, ਤੇ ਜਿਹੜੀ ਪੰਜਾਬ, ਹਰਿਆਣਾ ਜਾਂ ਹੋਰ ਵੀ ਜਿਹੜੇ ਕਣਕ ਦੀ ਖੇਤੀ ਕਰਦੇ ਆ ਸੂਬੇ, ਉਹਨਾਂ ਤੇ ਬਹੁਤ ਵੱਡਾ ਪ੍ਰਭਾਵ ਹੈ ਜਿਹੜਾ ਪੈਣ ਵਾਲਾ ਵਾ, ਕਿਉਂਕਿ ਇੰਡੀਆ ਦੀ ਜਿਹੜੀ ਪਚਵੰਜਾ ਪਰਸੈਂਟ ਇਕੋਨਮੀ ਹੈ ਉਹ ਖੇਤੀਬਾੜੀ ਤੇ ਨਿਰਭਰ ਕਰਦੀ ਹੈ, ਤੇ ਪੰਜਾਬ, ਹਰਿਆਣਾ ਜਾਂ ਹੋਰ ਸੂਬੇ ਖੇਤੀਬਾੜੀ ਦੇ ਮੋਹਰੀ ਸੂਬੇ ਮੰਨੇ ਜਾਂਦੇ ਆ ਕਿ ਇੱਥੇ ਸਭ ਤੋਂ ਜ਼ਿਆਦਾ ਜਿਹੜਾ ਖੇਤੀਬਾੜੀ ਦਾ ਏਰੀਆ ਵਾ। ਸੋ ਇਹਦੇ ਨਾਲ ਇਕੱਲਾ ਪੰਜਾਬ ਹਰਿਆਣਾ ਦਾ ਨਹੀਂ, ਰਾਜਸਥਾਨ, ਹਿਮਾਚਲ ਇਹਨਾਂ ਸਟੇਟਾਂ ਦਾ ਵੀ ਨੁਕਸਾਨ ਹੋਣਾ ਵਾ, ਕਿਉਂਕਿ ਦਾਲਾਂ ਦੇ ਉੱਪਰ ਵੀ ਸਾਰੇ ਉਹ ਖੇਤੀਬਾੜੀ ਦੇ ਵਿੱਚ ਹੀ ਆਉਂਦੀਆਂ ਵਾ। ਦਾਲਾਂ ਦੇ ਉੱਪਰ ਵੀ ਇਹ ਜ਼ੀਰੋ ਟ੍ਰੇਡ ਜ਼ੀਰੋ ਟੈਕਸ ਨੀਤੀ ਜਿਹੜੀ ਉਹ ਲਾਗੂ ਹੋਵੇਗੀ, ਤੇ ਦਾਲਾਂ ਸਾਰੀਆਂ ਜਿਹੜੀਆਂ ਬਾਹਰ ਤੋਂ ਆਉਣੀਆਂ, ਫਿਰ ਇੱਧਰ ਵਾਲੀ ਜਿਹੜੀ ਕੋਈ ਫਸਲ ਆ ਉਹਨੂੰ ਕਿਸੇ ਨੇ ਨਹੀਂ ਪੁੱਛਣਾ, ਕਿਉਂਕਿ ਇੱਕ ਤਾਂ ਉਹ ਆਪਣੀ ਚੀਜ਼ ਨੂੰ ਕਹਿੰਦੇ ਆ ਕਿ ਉਹਨਾਂ ਦਾ ਸਟੈਂਡਰਡ ਹੈ ਜਿਹੜਾ ਬਹੁਤ ਹਾਈ ਹੁੰਦਾ ਵਾ। ਤੇ ਆਪਾਂ ਕੁਝ ਲੋਕ ਕਹਿ ਰਹੇ ਆ ਕਿ ਜੇ ਆਪਾਂ ਉਹ ਮਤਲਬ ਸਮਝੌਤਾ ਹੁੰਦਾ ਤੇ ਆਪਾਂ ਨੂੰ ਵੀ ਫਾਇਦਾ ਹੋਊਗਾ, ਆਪਾਂ ਬਾਹਰ ਹੈ ਜਿਹੜਾ ਐਕਸਪੋਰਟ ਕਰ ਸਕਾਂਗੇ ਆਪਣੀਆਂ ਫਸਲਾਂ ਨੂੰ, ਕਿਉਂਕਿ ਉਹ ਤਾਂ ਤੁਸੀਂ ਦੇਖਦੇ ਅੱਗੇ ਵੀ ਆਪਾਂ ਕਿੰਨੀਆਂ ਕੁ ਬਾਹਰ ਆਪਣੀਆਂ ਫਸਲਾਂ ਜਾ ਕੇ ਵਿਕਦੀਆਂ ਵਾ, ਅੱਗੇ ਵੀ ਆਪਣਾ ਉਹਨਾਂ ਨਾਲ ਐਕਸਪੋਰਟ ਖੁੱਲ੍ਹਾ ਹੀ ਆ।
ਤੇ ਇਹਦੇ ਵਿੱਚ ਇਹ ਆ ਕਿ ਉਹ ਉੱਧਰ ਜਾ ਕੇ ਆਪਣੀਆਂ ਚੀਜ਼ਾਂ ਪਾਸ ਹੀ ਨਹੀਂ ਹੁੰਦੀਆਂ। ਆਪਣੀ ਕਣਕ ਜਾਂਦੀ ਆ ਜਾਂ ਇੱਧਰੋਂ ਅੰਬ ਵਗੈਰਾ ਹੋਰ ਕੋਈ ਚੀਜ਼ ਜਾਂਦੀ, ਉਹਨਾਂ ਸਾਰਿਆਂ ਦੇ ਸੈਂਪਲ ਫੇਲ ਹੋ ਜਾਂਦੇ ਆ, ਕਿਉਂਕਿ ਉਹ ਫੇਲ ਇਸ ਕਰਕੇ ਕਰ ਦਿੰਦੇ ਆ, ਕਾਰਨ ਇਹ ਦਿੰਦੇ ਆ ਕਿ ਤੁਸੀਂ ਪੈਸਟੀਸਾਈਡ ਬਹੁਤ ਵਰਤਦੇ ਹੋ, ਜ਼ਹਿਰ ਦਾ ਬਹੁਤ ਛਿੜਕਾਅ ਕਰਦੇ ਹੋ। ਸੋ ਆਪਣੇ ਸੈਂਪਲ ਉਹ ਫੇਲ ਕਰਕੇ ਤੇ ਆਪਣੀ ਜਿਹੜੀ ਚੀਜ਼ ਆ ਉਹਨਾਂ ਦੇ ਸਟੈਂਡਰਡ ਤੇ ਖਰੀ ਨਹੀਂ ਉਤਰਦੀ, ਆਪਣਾ ਉਧਰ ਜਾ ਕੇ ਕੋਈ ਵੀ ਚੀਜ਼ ਪਾਸ ਨਹੀਂ ਹੁੰਦੀ। ਸੋ ਆਪਣੀ ਚੀਜ਼ ਨੂੰ ਉਹ ਯੂ ਐਸ ਏ ਵਾਲੇ ਜਾਂ ਹੋਰ ਦੇਸ਼ਾਂ ਵਾਲੇ ਉਹ ਦੱਸਦੇ ਆ ਕਿ ਸਾਡੀਆਂ ਚੀਜ਼ਾਂ ਦਾ ਸਟੈਂਡਰਡ ਜਿਹੜਾ ਵਧੀਆ ਵਾ, ਅਸੀਂ ਜ਼ਹਿਰ ਦਾ ਛਿੜਕਾਅ ਘੱਟ ਕਰਦੇ ਹਾਂ, ਪੈਸਟੀਸਾਈਡ ਦਾ ਬਹੁਤ ਛਿੜਕਾਅ ਘੱਟ ਕਰਦੇ ਹਾਂ। ਸੋ ਲੋਕ ਵੀ ਕਿਤੇ ਨਾ ਕਿਤੇ ਉਸ ਚੀਜ਼ ਵੱਲ ਪ੍ਰਭਾਵਿਤ ਹੋ ਕੇ ਉਧਰ ਨੂੰ ਜਾਣਗੇ। ਤੇ ਅੱਗੇ ਜਿਹੜਾ ਹਿਮਾਚਲ ਦੀ ਗੱਲ ਆਪਾਂ ਕਰ ਲਈਏ, ਹਿਮਾਚਲ ਦੇ ਵਿੱਚ ਜ਼ਿਆਦਾ ਸੇਬਾਂ ਦੀ ਖੇਤੀ ਹੁੰਦੀ ਆ, ਸੇਬ ਦੀ, ਤੇ ਵਾਸ਼ਿੰਗਟਨ ਤੋਂ ਜਿਹੜਾ ਸੇਬ ਹੈ ਯੂ ਐਸ ਏ ਦੇ ਵਿੱਚੋਂ ਉਹ ਬਹੁਤ ਭਾਰੀ ਮਾਤਰਾ ਦੇ ਵਿੱਚ ਆਉਂਦਾ ਵਾ, ਜਿਹੜਾ ਪਿਓਰ ਰੈੱਡ ਕਲਰ ਦਾ ਹੁੰਦਾ ਵਾ। ਉਹਦਾ ਮਾਰਕੀਟ ਦੇ ਵਿੱਚ ਇਸ ਵਕਤ ਰੇਟ ਤਾਂ ਥੋੜ੍ਹਾ ਜਿਹਾ ਚਲੋ ਪੰਜਾਹ ਕੁ ਰੁਪਏ ਵੱਧ ਹੁੰਦਾ ਵਾ ਦੂਸਰੇ ਸੇਬ ਨਾਲੋਂ, ਪਰ ਉਹਦੀ ਜਿਹੜੀ ਸ਼ੈਲਫ ਲਾਈਫ ਆ ਉਹ ਜ਼ਿਆਦਾ ਹੁੰਦੀ ਆ, ਉਹਦੇ ਵਿੱਚ ਜੂਸ ਦੀ ਮਾਤਰਾ ਜ਼ਿਆਦਾ ਪਾਈ ਜਾਂਦੀ ਆ। ਹਾਲਾਂਕਿ ਉਹਦੇ ਤੇ ਪੰਜਾਹ ਪਰਸੈਂਟ ਟੈਕਸ ਹੋਣ ਕਰਕੇ ਉਹਦਾ ਰੇਟ ਇੱਧਰ ਵੱਧ ਜਾਂਦਾ, ਪਰ ਫਿਰ ਵੀ ਲੋਕ ਉਸ ਨੂੰ ਖਰੀਦਦੇ ਆ। ਜੇਕਰ ਉਹ ਵੀ ਇਹਦੇ ਵਿੱਚ ਹੀ ਆਉਣਾ ਵਾ ਐਗਰੀਕਲਚਰ ਦੇ ਵਿੱਚ, ਬਾਗਬਾਨੀ ਵੀ ਕਿਉਂਕਿ ਐਗਰੀਕਲਚਰ ਦੇ ਵਿੱਚ ਹੀ ਆਉਂਦੀ ਆ, ਜੇਕਰ ਉਸ ਤੇ ਵੀ ਜ਼ੀਰੋ ਪਰਸੈਂਟ ਉਹ ਟਰੇਡ ਨੀਤੀ ਦੇ ਵਿੱਚ ਉਹ ਵੀ ਆਉਣਾ ਵਾ, ਜੇ ਉਹਦੇ ਤੇ ਪੰਜਾਹ ਪਰਸੈਂਟ ਦੇ ਹਿਸਾਬ ਨਾਲ ਟੈਕਸ ਲੱਗਣ ਨਾਲ ਲੋਕ ਇੰਨੀ ਖਰੀਦਦਾਰੀ ਕਰ ਰਹੇ ਆ ਕਿ ਇੱਕ ਅੰਕੜਾ ਆਇਆ ਸੀ ਕਿ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਇੱਕੀ ਹਜ਼ਾਰ ਟਨ ਸੇਬ ਹੈ ਜਿਹੜਾ ਉਹ ਵਾਸ਼ਿੰਗਟਨ ਤੋਂ ਇੰਡੀਆ ਦੇ ਵਿੱਚ ਆਇਆ ਵਾ। ਕੋਈ ਸਾਢੇ ਉੱਨੀ ਮਿਲੀਅਨ ਡਾਲਰ ਦਾ ਉਹਨਾਂ ਨੇ ਬਿਜ਼ਨਸ ਕੀਤਾ ਵਾ। ਜੇਕਰ ਪੰਜਾਹ ਪਰਸੈਂਟ ਟੈਕਸ ਹੋਣ ਦੇ ਬਾਵਜੂਦ ਵੀ ਲੋਕ ਇੰਨੀ ਮਤਲਬ ਉਹਦੀ ਖਰੀਦਦਾਰੀ ਹੋਈ ਆ, ਉਹ ਆਇਆ ਵਾ, ਜੇਕਰ ਉਹ ਜ਼ੀਰੋ ਟੈਕਸ ਹੋ ਜਾਂਦਾ ਵਾ ਤਾਂ ਹਿਮਾਚਲ ਵਾਲੇ ਸੇਬਾਂ ਨੂੰ ਤਾਂ ਪੁੱਛਣਾ ਹੀ ਕਿਸੇ ਨੇ ਨਹੀਂ, ਉਹ ਤਾਂ ਇੱਦਾਂ ਹੀ ਰੁਲ ਜਾਣੇ ਆ। ਸੋ ਹਿਮਾਚਲ ਵਾਲੇ ਤਾਂ ਐਵੇਂ ਹੀ ਝੰਡਿਆਂ ਦੇ ਪਿੱਛੇ ਪਏ ਹੋਏ ਆ, ਝੰਡੇ ਲਾਹੁਣ ਦੇ ਪਿੱਛੇ ਜਾਂ ਕੁਝ ਕਰਨ ਦੇ। ਅਸਲੀ ਮੁੱਦਾ ਤਾਂ ਆਹ ਵਾ, ਇਹਦੇ ਤੇ ਧਿਆਨ ਦੇਣ। ਜੇਕਰ ਇਹ ਸਮਝੌਤਾ ਹੁੰਦਾ ਵਾ ਤੇ ਇਹਦਾ ਸਾਰੀਆਂ ਸਟੇਟਾਂ ਜਿਹੜੀਆਂ ਖੇਤੀਬਾੜੀ ਦੇ ਨਾਲ ਸੰਬੰਧਿਤ ਆ, ਚਾਹੇ ਬਾਗਬਾਨੀ ਆ, ਚਾਹੇ ਖੇਤੀਬਾੜੀ ਆ ਫਸਲਾਂ ਦੀ, ਕਣਕ ਦੀ ਆ ਜਾਂ ਦਾਲਾਂ ਵਗੈਰਾ ਵਾ, ਮੱਕੀ, ਕਪਾਹ ਵਾ, ਸਾਰਿਆਂ ਤੇ ਜਿਹੜਾ ਬਹੁਤ ਵੱਡਾ ਵਾ ਉਹ ਅਸਰ ਹੋਣ ਵਾਲਾ ਵਾ। ਸੋ ਜਥੇਬੰਦੀਆਂ ਨੇ ਤਾਂ ਇਸ ਚੀਜ਼ ਤੇ ਦਬਾਅ ਬਣਾਇਆ ਹੋਇਆ ਸੀ ਸੈਂਟਰ ਤੇ ਕਿ ਇਹ ਸਮਝੌਤਾ ਨਾ ਕੀਤਾ ਜਾਵੇ, ਜੇ ਇਹ ਸਮਝੌਤਾ ਹੁੰਦਾ ਤਾਂ ਇਸ ਦਾ ਬਹੁਤ ਵੱਡਾ ਜਿਹੜਾ ਵਿਰੋਧ ਉਹ ਕੀਤਾ ਜਾਊਗਾ, ਕਿਉਂਕਿ ਇੱਕੋ ਇੱਕ ਜਮਾਤ ਹੈ ਜਿਹੜੀ ਸੈਂਟਰ ਦੇ ਨਾਲ ਕਿਸੇ ਵੀ ਸੈਂਟਰ ਦੇ ਜੇ ਕੋਈ ਨੀਤੀ ਗਲਤ ਲਾਗੂ ਹੁੰਦੀ ਹੈ ਤਾਂ ਉਹਦਾ ਵਿਰੋਧ ਕਰਦੀ ਹੈ। ਸੋ ਕਿਸਾਨਾਂ ਨੂੰ ਵੀ ਇਸ ਚੀਜ਼ ਤੇ ਥੋੜ੍ਹਾ ਜਿਹਾ ਕਿਸਾਨ ਜਥੇਬੰਦੀਆਂ ਨੂੰ ਵੀ ਧਿਆਨ ਦੇਣਾ ਪਊਗਾ, ਕਿਉਂਕਿ ਹੁਣ ਪਲਾਨ ਕਿਸ ਤਰ੍ਹਾਂ ਦਾ ਅੱਗੇ ਉਹਨਾਂ ਨੇ ਤਿਆਰ ਕਰਨਾ। ਜੇਕਰ ਇਹ ਸਮਝੌਤਾ ਹੁੰਦਾ ਤਾਂ ਕਣਕ ਦੀ ਐਮ ਐਸ ਪੀ ਤੇ ਬਹੁਤ ਵੱਡਾ ਅਸਰ ਹੈ ਜਿਹੜਾ ਉਹ ਪੈਣ ਵਾਲਾ ਵਾ, ਕਿਉਂਕਿ ਇਹ ਅਪ੍ਰੈਲ ਦੇ ਮਹੀਨੇ ਵਿੱਚ ਹੀ ਇਹਨਾਂ ਦੀ ਇਹ ਗੱਲਬਾਤ ਚੱਲਦੀ ਪਈ ਆ। ਇਹਨਾਂ ਦਾ ਸਮਝੌਤਾ ਜੇ ਹੋ ਗਿਆ ਤੇ ਇਹਨਾਂ ਦਾ ਐਲਾਨ ਹੋ ਜਾਣਾ ਵਾ। ਜੇ ਜ਼ੀਰੋ ਟਰੇਡ ਨੀਤੀ ਦੇ ਵਿੱਚ ਐਗਰੀਕਲਚਰ ਨੂੰ ਇਹਨਾਂ ਲੈ ਕੇ ਆਂਦਾ ਤਾਂ ਇਸ ਦਾ ਬਹੁਤ ਵੱਡਾ ਨੁਕਸਾਨ ਹੈ ਜਿਹੜਾ ਉਹ ਕਿਸਾਨਾਂ ਨੂੰ ਝੱਲਣਾ ਆਉਣ ਵਾਲੇ ਸਮੇਂ ਦੇ ਵਿੱਚ ਪੈ ਸਕਦਾ ਵਾ। ਫਿਰ ਜਿਹੜੀ ਆਪਣੀਆਂ ਇਹ ਕਣਕ ਵਾ ਪੰਜਾਬ ਵਾਲੀ ਜਾਂ ਇਹਨਾਂ ਸੂਬਿਆਂ ਵਾਲੀ, ਇਹ ਜਿਹੜੀ ਆ ਫਿਰ ਇਹ ਵੱਡੇ ਵੱਡੇ ਜਿਹੜੇ ਜਿਨ੍ਹਾਂ ਨੇ ਸੈਲੋ ਬਣਾਏ ਹੋਏ ਆ ਵੱਡੇ ਜਿਹੜੇ ਕਾਰਪੋਰੇਟ ਆ ਉਹ ਖਰੀਦਣਗੇ ਤੇ ਖਰੀਦਣਗੇ ਵੀ ਘੱਟ ਰੇਟ ਤੇ, ਕਿਉਂਕਿ ਜਦੋਂ ਦੂਸਰੇ ਪਾਸੇ ਦੋ ਹਜ਼ਾਰ ਨੂੰ ਪ੍ਰਤੀ ਕੁਆਂਟਲ ਕਣਕ ਮਿਲੀ ਤਾਂ ਆਪਣੀ ਐਮਐਸਪੀ ਤੇ ਕਿਸੇ ਨੇ ਨਹੀਂ ਖਰੀਦਣੀ, ਇਹ ਤਾਂ ਆਪਾਂ ਨੂੰ ਪਤਾ ਹੀ ਹੈ। ਕਿਉਂਕਿ ਆਪਾਂ ਵੀ ਕੋਈ ਚੀਜ਼ ਲੈਣ ਕਿਤੋਂ ਮੰਡੀ ਦੇ ਵਿੱਚੋਂ, ਬਾਜ਼ਾਰ ਚੋਂ ਜਾਈਏ, ਜੇ ਆਪਾਂ ਨੂੰ ਪੰਜਾਹ ਰੁਪਏ ਇੱਕ ਸਬਜ਼ੀ ਮਿਲ ਰਹੀ ਆ ਤੇ ਇੱਕ ਬੰਨੇ ਚਾਲੀ ਰੁਪਏ ਮਿਲ ਰਹੀ, ਤਾਂ ਆਪਾਂ ਚਾਲੀਆਂ ਵਾਲੀ ਹੀ ਖਰੀਦਾਂਗੇ, ਪੰਜਾਹ ਵਾਲੀ ਕਿਸੇ ਨੇ ਨਹੀਂ ਖਰੀਦਣੀ। ਜਾਂ ਤਾਂ ਫਿਰ ਆਪਾਂ ਨੂੰ ਵੀ ਉਸ ਰੇਟ ਤੇ ਜਾਂ ਉਸ ਰੇਟ ਤੋਂ ਘੱਟ ਆਪਣੀ ਕਣਕ ਵੇਚਣੀ ਪਊਗੀ, ਜਾਂ ਫਿਰ ਵੱਡੇ ਵੱਡੇ ਕਾਰਪੋਰੇਟ ਆਪਣੇ ਕੋਲੋਂ ਖਰੀਦ ਕੇ ਕਣਕ ਆਪਣੇ ਸੈਲੋਆਂ, ਗੋਦਾਮਾਂ, ਵੇਅਰ ਹਾਊਸ ਦੇ ਵਿੱਚ ਰੱਖ ਕੇ ਤੇ ਫਿਰ ਜਦੋਂ ਉਹਦੀ ਸ਼ਾਰਟੇਜ ਲਿਆ ਦੇਣਗੇ, ਜਾਂ ਤਾਂ ਸ਼ਾਰਟੇਜ ਆ ਜਾਂਦੀ ਹੈ ਜਾਂ ਫਿਰ ਲਿਆ ਦਿੱਤੀ ਜਾਂਦੀ ਹੈ। ਜਿਵੇਂ ਅੱਗੇ ਪਿਆਜ਼ ਦੀ ਕਿੰਨੀ ਸ਼ਾਰਟੇਜ ਲਿਆ ਕੇ ਕਿੰਨਾ ਹਾਈ ਰੇਟ ਤੇ ਉਹਨੂੰ ਵੇਚਿਆ ਗਿਆ, ਜਿਸ ਤਰ੍ਹਾਂ ਡਾਈ ਖਾਦ ਦੀ ਸ਼ਾਰਟੇਜ ਲਿਆ ਦਿੱਤੀ ਜਾਂਦੀ ਹੈ, ਫਿਰ ਜਦੋਂ ਸ਼ਾਰਟੇਜ ਆ ਜਾਂਦੀ ਹੈ ਤੇ ਆਪਾਂ ਫਿਰ ਮੂੰਹ ਮੰਗੀ ਕੀਮਤ ਦੇ ਕੇ ਉਹ ਚੀਜ਼ ਲੈਂਦੇ ਹਾਂ, ਜਾਂ ਉਹਦੇ ਨਾਲ ਕੋਈ ਹੋਰ ਵੀ ਸਮਾਨ ਮਿਲੇ ਉਹ ਵੀ ਲੈ ਕੇ ਆਪਾਂ ਚੀਜ਼ ਲੈਣ ਲਈ ਤਿਆਰ ਹੋ ਜਾਂਦੇ ਹਾਂ। ਫਿਰ ਉਹ ਸ਼ਾਰਟੇਜ ਲਿਆ ਕੇ ਇਸੇ ਅਨਾਜ ਨੂੰ ਆਪਣੇ ਕੋਲੋਂ ਸਸਤੀ ਕਣਕ ਖਰੀਦ ਕੇ ਤੇ ਵੱਧ ਰੇਟਾਂ ਤੇ ਜਿਹੜੀ ਉਹ ਵੇਚਣਗੇ। ਸੋ ਇਹ ਬਹੁਤ ਮਤਲਬ ਕਿ ਵਿਚਾਰ ਚਰਚਾ ਲੰਮੀ ਹੈ, ਜੇ ਇਸ ਤੇ ਕੀਤੀ ਜਾਵੇ ਤਾਂ ਬਹੁਤ ਸਮਾਂ ਲੱਗ ਜਾਂਦਾ ਵਾ। ਤੁਹਾਨੂੰ ਮੋਟਾ-ਮੋਟਾ ਸ਼ਾਰਟ ਦੇ ਵਿੱਚ ਇਹ ਦੱਸਿਆ ਵਾ ਕਿ ਇਹ ਨੁਕਸਾਨ ਹੈ ਆਪਣਾ ਜਿਹੜਾ ਹੋ ਸਕਦਾ ਵਾ। ਸੋ ਅੱਗੇ ਵੀਡੀਓ ਹੋਰ ਬਣਾ ਕੇ ਤੁਹਾਨੂੰ ਇਸ ਦੇ ਬਰੀਫ ਕਰਾਂਗੇ, ਜਾਣਕਾਰੀ ਦਿੰਦੇ ਰਵਾਂਗੇ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।